ਰਬ ਦਾ ਸ਼ੁਕਰ ਦਾ ਕਰਦਾ ਕਿ ਜੀ ਨੇ ਸਾਨੂੰ ਇਹ topic ਪੰਛੀ ਜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀਆਂ ਪੋਸ਼ਣਾ صدਕਾ ਮਲੇਰ ਕੋਲਾ ਦੀ ਇਸ ਇਤਿਹਾਸਕ ਧਰਤੀ ਤੇ ਬਨਨ ਜਾ ਰਹੇ ਮੈਡੀਕਲ ਕਾਲਜ ਦਾ ਜਿਹੜਾ ਪੂਰਾ ਉਸ ਦਾ ਸਕੈਚ ਹੈ ਉਸ ਦਾ ਨਕਸ਼ਾ ਉਸ ਦੀ ਡੀਪੀਆਰ ਉਸ ਦੇ ਵਿੱਚ ਕਿੰਨਾ ਸਟਾਫ ਹੋਏਗਾ ਕਿੰਨੀ ਉਸ ਦੀ ਕੰਸਟਰਕਸ਼ਨ ਕੋਸਟ ਹੋਏਗੀ ਕਿਹੜੀ ਕਿਹੜੀਆਂ ਰਿਕੁਆਇਰਮੈਂਟਸ ਹਨ ਜੋ ਸੈਂਟਰ ਗਵਰਨਮੈਂਟ ਨੇ ਸਾਡੇ ਕੋਲ ਮੰਗੀਆਂ ਸੀ ਤੇ ਉਹ ਸਾਰੇ ਅਸੀਂ ਮਤਲਬ ਕਿ ਪੂਰੀਆਂ ਕਰਕੇ ਆ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੈ ਆ ਮੈਡੀਕਲ ਕਾਲਜ ਦਾ ਲਕਸ਼ਾ ਹੈ ਔਰ ਇਹ ਅਸੀਂ ਪਰਵਾਨਗੀ ਲਈ ਪੇਸ਼ ਦਿੱਤਾ ਹੈ ਔਰ ਉਮੀਦ ਕਰਦੇ ਹਾਂ ਕਿ ਬਹੁਤ ਛੇਤੀ ਹੀ ਇਸ ਦੀ ਪਰਵਾਨਗੀ ਆ ਜਾਏਗੀ ਉਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਹੈ ਉਹ ਫਾਊਂਡੇਸ਼ਨ ਸਟੋਨ ਦਾ ਹੋਏਗਾ ਆਮ ਤੌਰ ਤੇ ਜਿਹੜੇ ਲੋਗ ਇਸ ਲਾਈਨ ਨਾਲ ਸੰਬੰਧਿਤ ਨਹੀਂ ਹਨ ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਮਤਲਬ ਹੈ ਵੀ ਅਨ ਲੋੜੀ ਦੇਰੀ ਹੋ ਰਹੀ ਹੈ ਇਹ ਜਿਹੜੇ ਪ੍ਰੋਜੈਕਟ ਹੁੰਦੇ ਨਾ ਇਹਨਾਂ ਨੂੰ ਮਤਲਬ ਹੈ ਵੀ ਪਾਏ ਤਕਮੀਲ ਤੱਕ ਪਹੁੰਚਾਉਣ ਲਈ ਬਹੁਤ ਕਈ ਪਰੋ ਹੁੰਦੇ ਨਾ ਉਹ ਸਾਰੇ ਪਰੋ ਜਿਹੜੇ ਨਾ ਉਹ ਪੂਰੇ ਕਰਨੇ ਸਮਾਂ ਲੈਂਦੇ ਤੋ ਇਸ ਕਰਕੇ ਅਸੀਂ ਤੇ ਦਿਨ ਰਾਤ ਲੱਗੇ ਹੋਏ ਹਾਂ ਜਦੋਂ ਇਹ ਪ੍ਰਪੋਜ਼ਲ ਬਣਾਈ ਸੀ ਅਸੀਂ ਔਰ ਉਸੇ ਦਿਨ ਤੋਂ ਅਸੀਂ ਇਹਦੇ ਮਗਰ ਲੱਗੇ ਹੋਏ ਹਾਂ ਪਹਿਲੇ ਅਪਰੋਚ ਅਸੀਂ ਜ਼ਮੀਨ ਪ੍ਰਾਪਤੀ ਲਈ ਜ਼ਹਦ ਕੀਤੀ ਔਰ ਇਨ ਦਾ ਹਾਰਟ ਆਫ ਦਾ ਸਿਟੀ ਮਲੇਰ ਕੋਡਲਾ ਪਟਿਆਲਾ ਲੁਧਿਆਣਾ ਜਲੰਧਰ ਰੋਡ ਤੇ ਡਿਫੈਂਸ ਦੀ ਲੈਂਡ ਅਸੀਂ ਕਾਉਣੇ 200 ਬਿੱਗੇ ਲੈਂਡ ਪਰਚੇਜ਼ ਕੀਤੀ ਉਹਦੇ ਲਈ ਬਹੁਤ ਲੰਬਾ ਪ੍ਰੋਸੀਜਰ ਸੀ ਉਹ ਸਾਰਾ ਅਸੀਂ ਐਡਾਪਟ ਕਰਕੇ ਉਸ ਲੈਂਡ ਨੂੰ ਪ੍ਰਾਪਸ ਕਰਨ ਲਈ ਅਸੀਂ ਸਫਲ ਹੋ ਸਫਲਤਾ ਪ੍ਰਾਪਤ ਕੀਤੀ ਉਸ ਤੋਂ ਬਾਅਦ ਜਿਹੜਾ ਸੈਂਟਰ ਗਵਰਨਮੈਂਟ ਦਾ ਦੂਜਾ ਪੜਾ ਸੀ ਉਹ ਸੀ ਕਿ ਇਸ ਦੀ ਡੀਪੀਆਰ ਰਿਪੋਰਟ ਜਿਹੜੀ ਹੈ ਤਿਆਰ ਕਰਕੇ ਭੇਜੋ ਉਹਨਾਂ ਨੇ ਰਿਕੁਆਇਰਮੈਂਟਸ ਦੀ ਸਾਨੂੰ ਕਾਪੀ ਭੇਜੀ ਆ ਕਾਫੀ ਹੈ ਰਿਕੁਆਇਰਮੈਂਟਸ ਦੀ ਵੀ ਆ ਸਾਰੀਆਂ ਕੰਡੀਸ਼ਨਸ ਜਿਹੜੀਆਂ ਨਾ ਇਹ ਪੂਰੀਆਂ ਕਰਕੇ ਭੇਜੋ ਅਸੀਂ ਇਹ ਸਾਰੀਆਂ ਕੰਡੀਸ਼ਨਸ ਉੱਪਰ ਵਾਲੇ ਦੀ ਕਿਰਪਾ ਨਾਲ ਪੂਰੀਆਂ ਕਰਕੇ ਉਹ ਭੇਜ ਦਿੱਤੀਆਂ ਨਾ ਆ ਸਾਰਾ ਉਸ ਦਾ ਟੀਪੀਆਰ ਚੂਟ ਲੈ ਕਹਿਣ ਦਾ ਭਾਵ ਇਹ ਹੈ ਕਿ ਹੁਣ ਮੈਡੀਕਲ ਕਾਲਜ ਬੰਨਾ ਜਿਹੜਾ ਹੈ ਉਹ ਬੱਸ ਜਿੰਨਾ ਦੀ ਗੱਲ ਰਹਿ ਗਈ ਔਰ ਕੁਛ ਹੀ ਸਮੇਂ ਬਾਅਦ ਇਹ ਪਰਵਾਨਗੀ ਸਾਨੂੰ ਮਿਲ ਜਾਏਗੀ ਔਰ ਉਸ ਤੋਂ ਬਾਅਦ ਆਪਾਂ ਸਾਰੇ ਰਲ ਮਿਲ ਕੇ ਮੈਡੀਕਲ ਕਾਲਜ ਦੀ ਜਿਹੜੀ ਹੈ ਉਹ ਨੀਂ ਪੱਥਰ ਰੱਖਾਂਗੇ ਔਰ ਮਲੇਰ ਕੋਲੀ ਦੀ ਇਤਿਹਾਸਕ ਧਰਤੀ ਤੇ ਮੈਡੀਕਲ ਕਾਲਜ ਬਣਨ ਦੇ ਨਾਲ ਕਿੰਨੀ ਡਿਵੈਲਪਮੈਂਟ ਹੋਣੀ ਹੈ ਉਹਦਾ ਪਹਿਲਾ ਅੰਦਾਜ਼ਾ ਕਰਨਾ ਥੋੜਾ ਜਿਹਾ ਮੁਸ਼ਕਿਲ ਲੱਗਦਾ ਹੈ ਇਹ ਬਹੁਤ ਵੱਡਾ ਪ੍ਰੋਜੈਕਟ ਜੀ ਜਿੱਦੀ ਕਾਸਟ ਤਿੰਨ ਤੋਂ 20 ਕਰੋੜ ਤੋਂ ਵਧਾ ਕੇ ਹੁਣ 562 ਕਰੋੜ 88 ਲੱਖ ਹੋ ਚੁੱਕੀ ਹੈ। ਔਰ ਇੰਨਾ ਪੈਸਾ ਖਾਚਣਾ ਹੈ ਜੋ ਹੋਰ ਜ਼ਿਆਦਾ ਵਧਾ ਕਰਾਇਆ ਸੀ। ਤੇ 5 ਸਾਲਾਂ ਦੇ ਦੌਰਾਨ ਦੌਰਾਨ ਦੇਖੋ 100-100 ਸੀਟ ਹਰ ਸਾਲ ਦੀ ਹੋਣੀ ਹੈ। 5 ਸਾਲਾਂ ਦਾ ਫੋਰਥ ਹੈ। 5 ਸਾਲਾਂ 'ਚ 500 ਡਾਕਟਰ ਜਿਹੜਾ ਹੈ ਉਹ ਸਾਨੂੰ ਇਸ ਤਰ੍ਹਾਂ ਤੋਂ ਬੰਦ ਹੋਏ ਨਜ਼ਰ ਆਏਗਾ। ਜਿੱਥੇ ਇਸ ਪ੍ਰੋਜੈਕਟ ਨੂੰ ਇੱਥੇ ਤੱਕ ਲੈ ਕੇ ਆਉਣ ਚ ਪੰਜਾਬ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੂਰ ਅੰਦੇਸ਼ੀ ਉਹਨਾਂ ਦੀ ਮਿਹਨਤ ਉਹਨਾਂ ਦੀ ਲਗਨ ਔਰ ਮਲੇਰਕੋਲੇ ਦੀ ਇਸ ਧਰਤੀ ਨਾਲ ਉਹਨਾਂ ਦਾ ਲਗਾਓ ਤੇ ਪਿਆਰ ਉਸ ਦੇ ਨਾਲ ਨਾਲ ਟਾਡਾ ਸਾਰਿਆਂ ਦਾ ਸਹਿਯੋਗ ਵੀ ਸਾਨੂੰ ਲਗਾਤਾਰ ਮਿਲਦਾ ਰਿਹਾ ਹੈ ਔਰ ਉਮੀਦ ਕਰਦੇ ਹਾਂ ਕਿ ਕੋ ਵੀ ਕੁ ਵਿੱਚ ਵੀ ਤੁਹਾਡਾ ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਮਿਲੇਗਾ ਤਾਂ ਕਿ ਆਪਾਂ ਰਲ ਮਿਲ ਕੇ ਇਸ ਵੱਡੇ ਪ੍ਰੋਜੈਕਟ ਨੂੰ ਮਲੇਰ ਕੋਲੀ ਦੇ ਇਤਿਹਾਸਿਕ ਤਰਤੀ ਤੇ ਕਾਇਮ ਕਰ ਸਕੀਏ। ਇਸ ਵੱਡੇ ਪ੍ਰੋਜੈਕਟ ਨੂੰ ਪਾਇ ਤਕਮੀਲ ਤੱਕ ਪਹੁੰਚਾਉਣਾ ਬੜੀ ਹਿੰਮਤ ਬੜੀ ਲਗਨ ਬੜੀ ਮਿਹਨਤ ਦਾ ਕੰਮ ਹੋਇਆ ਕਰਦਾ ਕਿਉਂਕਿ ਹਮੇਸ਼ਾ ਉਹ ਇਨਸਾਨ ਜਾਂ ਉਹ ਸਰਕਾਰ ਹੀ ਆਪਣੀ ਮੰਜ਼ਿਲ ਤੇ ਪਹੁੰਚਦੀ ਹੈ ਜਿਹੜੀ ਕਿਸੇ ਵੀ ਟੀਚੇ ਨੂੰ ਮਿੱਥ ਕੇ ਲਗਾਤਾਰ ਉਸ ਦੀ ਪ੍ਰਾਪਤੀ ਲਈ ਸੰਘਰਸ਼ ਕਰਦੀ ਹੈ ਜਦੋਂ ਜਹਤ ਕਰਦੀ ਹੈ ਕੋਸ਼ਿਸ਼ ਕਰਦੀ ਹੈ ਕਈ ਵਿੱਚ مایੁਸਪਨ ਮਰਹਲੇ ਵੀ ਆਉਂਦੇ ਹੁੰਦੇ ਨੇ ਕਈ ਪਾਸੋਂ ਵਿਰੋਧ ਵੀ ਹੁੰਦੇ ਨੇ ਪਰ ਉਹ ਸਾਰੀਆਂ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਕੇ ਆਪਣੇ ਈਮ ਨੂੰ ਆਪਣੇ ਨਿਸ਼ਾਨੇ ਨੂੰ ਆਪਣੇ ਮਕਸਦ ਨੂੰ ਮੱਦੇਨਜ਼ਰ ਰੱਖ ਕੇ ਅੱਗੇ ਵਧਣ ਵਾਲਾ ਸ਼ਖਸ ਹਮੇਸ਼ਾ ਕਾਮਯਾਬ ਹੁੰਦਾ ਹੈ ਮੈਂਨੇ ਕਦੇ ਕਿਸੇ ਨਾਲ ਕੋਈ ਵਿਰਤਾਨੀ ਕਰਨ ਦੀ ਕੋਸ਼ਿਸ਼ ਕੀਤੀ ਸਾਰਿਆਂ ਤੋਂ رائے ਲੈ ਲੈਂਦੇ ਹਾਂ ਜੋ ਵੀ ਆਉਂਦਾ ਹੈ ਹਰ ਇੱਕ ਦੀ ਗੱਲ ਸੁਣਦੇ ਹਾਂ ਔਰ ਹੱਤਲ ਮਕਤੂਬ ਕੋਸ਼ਿਸ਼ ਕਰਦੇ ਹਾਂ ਤਾਂ ਕੰਮ ਕੀਤਾ ਜਾਵੇ ਸਾਰਿਆਂ ਨੂੰ ਮਾਨ ਸਤਕਾਰ ਕਿਉਂਕਿ ਸਾਰੀ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਸੀ ਤੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਉੱਪਰ ਵਾਲੇ ਦੀ ਕਿਰਪਾ ਨਾਲ ਦਵਾਈ ਸੀ ਔਰ ਜੋ ਜੋ ਮੈਨੇ ਨਿਸ਼ਾਨੇ ਮਿੱਥੇ ਹੋਏ ਨਾ ਭਾਵੇਂ ਮੈਡੀਕਲ ਕਾਲਜ ਦੀ ਗੱਲ ਹੋਵੇ ਤਾਂ ਮੈਨੂੰ ESI ਹਸਪੀਟਲ ਦੀ ਗੱਲ ਹੋਵੇ ਇਹ ਜਿਹੜਾ ESI ਹਸਪੀਟਲ ਵੀ ਬੰਨਣਾ ਮਲੇਰ ਕੋਲੇ 150 ਬਿਸਤਰ ਦਾ ਉਹਦੇ ਲਈ ਵੀ ਮੈਂ ਪ੍ਰਪੋਜ਼ਲ ਤਿਆਰ ਕੀਤੀ ਸੀ ਔਰ ਪ੍ਰਪੋਜ਼ਲ ਤਿਆਰ ਕਰਕੇ ਜਦੋਂ ਇੱਥੇ ਸਈਆਂ ਅਗਰਵਾਲ ਜੀ ਹੁੰਦੇ ਸੀ ਡਿਪਟੀ ਕਮਿਸ਼ਨਰ ਸਾਹਿਬ ਉਦੋਂ ਅਸੀਂ ਇਹ ਪ੍ਰਪੋਜ਼ਲ ਜਿਹੜੀ تھی ਸਬਮਿਟ ਕੀਤੀ ਸੀ ਔਰ ਸੀਐਮ ਸਾਹਿਬ ਨੂੰ ਉਸ ਤੋਂ ਬਾਅਦ ਉੱਪਰ ਵਾਲੇ ਦੀ ਕਿਰਪਾਈ ਕੋ ਪ੍ਰਪੋਜ਼ਲ ਵੀ ਸਾਡੀ ਪਾਸ ਹੋਈ ਉਨੇ ਆਪਾਂ ਲਹਿਰੇਗਾਗੇ ਤੋਂ ਲੈ ਕੇ ਲਹਿਰਾਗਾਗਾ ਸੁਨਾਮ ਸੰਗਰੂਰ ਧੂਰੀ ਮਲੇਰਕੋਟ ਨਾ ਰਾਏਪੋਟ ਖੰਨਾ ਇਹ ਸੁਨਾਮ ਇਹ ਪੂਰੇ ਇਲਾਕੇ ਵਿੱਚ ਕਿਤੇ ਵੀ ਐਸਆਈ ਹਸਪੀਟਲ ਨਹੀਂ ਹੈ ਸਿਰਫ ਲੁਧਿਆਣੇ ਹੈ ਔਰ ਇਹ 150 ਬੈੱਡ ਦਾ ਮਲੇਰਕੋਲੀ ਦੀ ਇਤਿਹਾਸਕ ਧਰਤੀ ਤੇ ਐਸਆਈ ਹਸਪੀਟਲ ਬਣਨ ਦੇ ਨਾਲ ਸਾਡੇ ਜਿੰਨੇ ਵੀ EMPLOYEES ਹਨ ਫੈਕਟਰੀ ਪਾਵੇਂ ਉਪ ਫੈਕਟਰੀਆਂ 'ਚ ਕੰਮ ਕਰਨ ਵਾਲੇ ਨਾ ਪਾਵੇਂ ਸਰਕਾਰੀ ਮੁਲਾਜ਼ਮ ਨਾ ਪਾਵੇਂ ਪ੍ਰਾਈਵੇਟ ਸੈਮੀ ਗਵਰਨਮੈਂਟ ਮੁਲਾਜ਼ਮ ਨਾ ਉਹਨਾਂ ਸਾਰਿਆਂ ਨੂੰ ਇਸ ਦਾ ਬਹੁਤ ਵੱਡਾ ਲਾਹਾ ਮਿਲੇਗਾ। ਔਰ ਇਹਦੇ ਲਈ ਵੀ ਅਸੀਂ ਲਗਭਗ 1.8 ਇੱਕ ਤੋਂ ਕੁਲੀ ਵੱਡ ਜਗਾ ਜਿਹੜੀ ਹੈ ਉਹ ਅਸੀਂ ਖਰੀਦ ਲਈ ਹੈ। ਡਿਫੈਂਸ ਲੈਂਡ ਇਸ ਮੈਡੀਕਲ ਕਾਲਜ ਦੇ ਨਾਲੀ ਹੈ ਔਰ ਉਸ ਲੈਂਡ ਨੂੰ ਖਰੀਦਣ ਤੋਂ ਬਾਅਦ ਉਸ ਦੀ ਜਿਹੜੀ ਬਿਲਡਿੰਗ ਹੈ ਉਹਦੀ ਕੰਸਟ੍ਰਕਸ਼ਨ ਬੜੀ ਜਲਦੀ ਸ਼ੁਰੂ ਹੋ ਜੂ 200 ਕਰੋੜ ਰੁਪਏ ਦੇ ਨਾਲ ਉਹ ਉਹਦੀ ਕੰਸਟ੍ਰਕਸ਼ਨ ਸ਼ੁਰੂ ਹੋਣੀ ਹੈ